ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ Dev Greenland Nursery, Dev Nursery Jalalabad page ਦੇ ਨਾਲ ਤੇ ਮੈਂ ਹਾਂ ਤੁਹਾਡਾ ਆਪਣਾ ਡਾਕਟਰ ਦੇਵ ਕੰਬੋਜ ਪ੍ਰਾਣ ਪੱਟੀ। ਤੇ ਅੱਜ ਆਪਾਂ ਇੱਕ ਅਹਿਮ ਗੱਲਬਾਤ ਕਰਨੀ ਹੈ ਬੂਟਿਆਂ ਦੇ ਪਾਣੀ ਦੇ ਬਾਰੇ। ਇਹ ਬੜੀ ਅਹਿਮ ਵੀਡੀਓ ਹੈ ਕਿਉਂਕਿ ਗਰਮੀ ਦੇ ਵਿੱਚ ਆਪਾਂ ਗਮਲਿਆਂ ਵਿੱਚ ਵੀ ਪਾਣੀ ਪਾਉਣਾ ਹੈ, ਜਿਹੜੇ ਬੂਟੇ ਧਰਤੀ 'ਚ ਲੱਗੇ ਆ ਉਹਨਾਂ ਨੂੰ ਵੀ ਪਾਉਣਾ ਹੈ, ਤਾਂ ਬੜੀਆਂ ਜਿਹੜੀਆਂ ਸਾਵਧਾਨੀਆਂ ਸਾਨੂੰ ਵਰਤਣੀਆਂ ਪੈਣੀਆਂ। ਇੱਕ ਤਾਂ ਆਪਾਂ ਨੂੰ ਇੱਕ ਦਿਨ ਛੱਡ ਕੇ ਪਾਣੀ ਪਾਉਣਾ ਹੀ ਪੈਣਾ ਤੇ ਜਿਹੜੇ ਧਰਤੀ 'ਚ ਬੂਟੇ ਲੱਗੇ ਆ, ਚਾਹੇ ਗਮਲਿਆਂ 'ਚ ਲੱਗੇ ਆ, ਨਹੀਂ ਤਾਂ ਇਹ ਸੋਖ ਮਨਾਉਣਗੇ, ਜਾਂ ਜਿਨ੍ਹਾਂ ਦੇ ਗਮਲੇ ਲੱਗੇ ਆ ਪਹਿਲਾਂ ਵਿਹੜੇ 'ਚ ਪਏ ਆ ਤਾਂ ਉਹ ਉਹਨਾਂ ਨੂੰ ਚੁੱਕ ਕੇ ਅੰਦਰ ਛਾਂ ਤੇ ਕਰ ਲਓ। ਦੋ ਮਹੀਨਿਆਂ ਦੀ ਗੱਲ ਹੈ ਤੇ ਦੋ ਮਹੀਨਿਆਂ ਦੇ ਬਾਅਦ ਤੁਸੀਂ ਫਿਰ ਜਦੋਂ ਠੰਡੀ ਮੁੱਠੀ ਰੁੱਤ ਆ ਜਾਊਗੀ, ਰਾਤ ਨੂੰ ਤਰੇਲ ਪਿਆ ਕਰੂਗੀ, ਦਿਨ ਨੂੰ ਨਿੰਮੀ ਨਿੰਮੀ ਧੁੱਪ ਜੀ ਪਿਆ ਕਰੂਗੀ ਤੇ ਬੂਟੇ ਬਹੁਤ ਵਧੀਆ ਰਹਿਣਗੇ। ਨਹੀਂ ਤਾਂ ਤੁਹਾਡੇ ਬੂਟੇ ਪਲੇ ਪਲਾਏ ਇੱਕ ਦਿਨ 'ਚ ਵੀ ਖਤਮ ਹੋ ਸਕਦੇ ਆ ਜੀ। ਹੁਣ ਗੱਲ ਕਰੀਏ ਪਾਣੀ ਦੀ, ਤੇ ਮੈਂ ਤਾਂ ਇਹ ਕਹਿੰਦਾ ਹੁੰਦਾ ਕਿ ਬੂਟਾ ਪਾਣੀ ਮੰਗਦਾ ਹਮੇਸ਼ਾ। ਤੁਸੀਂ ਕਦੇ ਸੁਣਿਆ ਵੀ ਬੂਟਾ ਪਾਣੀ ਮੰਗਦਾ ਹੈ? ਮੈਂ ਕਹਿੰਦਾ ਵੀ ਬੂਟਾ ਪਾਣੀ ਮੰਗਦਾ ਹੈ। ਜਦੋਂ ਬੂਟਾ ਪਾਣੀ ਮੰਗੂਗਾ ਤਾਂ ਜਿਹੜੇ ਉਹਦੇ ਪੱਤੇ ਹੈ ਉਹ ਐ ਖਿੜੇ ਖਿੜੇ ਰਹਿਣ ਦੀ ਬਜਾਏ ਇਸ ਤਰ੍ਹਾਂ ਕੁਮਲਾ ਜਾਣਗੇ। ਤਾਂ ਮੇਰੇ ਹਿਸਾਬ ਨਾਲ ਪਾਣੀ ਉਦੋਂ ਹੀ ਪਾਉਣਾ ਚਾਹੀਦਾ ਜਦੋਂ ਪੱਤੇ ਕੁਮਲਾਉਣੇ ਸ਼ੁਰੂ ਹੋਣ, ਉਸ ਦਿਨ ਜਾਂ ਉਸ ਤੋਂ ਅਗਲੇ ਦਿਨ ਉਹਨੂੰ ਪਾਣੀ ਜ਼ਰੂਰ ਪਾ ਦਿਓ। ਤੇ ਜੇ ਆਪਾਂ ਉਹਦੇ ਪੱਤੇ ਖੜੇ ਐ ਤੇ ਫਿਰ ਵੀ ਉਹਨੂੰ ਆਪਾਂ ਲਗਾਤਾਰ ਉਹਨੂੰ ਜਿਹੜਾ ਪਾਣੀ ਦੇ ਰਹੇ ਆ ਉੱਪਰਲੀ ਧਰਤੀ ਨੂੰ ਵੇਖ ਕੇ, ਤਾਂ ਫਿਰ ਉਹ ਗਲਤ ਹੈ ਸਰਾਸਰ, ਕਿਉਂਕਿ ਥੱਲੇ ਜੇ ਉਹਦੇ ਮੋਇਸਚਰ ਹੈ, ਥੱਲੋਂ ਉਹਨੂੰ ਜਿਹੜੀ ਹੈ ਪੂਰੀ ਪਾਣੀ ਦੀ ਜਿਹੜੀ ਤਸੀਰ ਮਿਲ ਰਹੀ ਹੈ ਜਾਂ ਪਾਣੀ ਮਿਲ ਰਿਹਾ ਹੈ, ਤਾਂ ਉਹ ਤਾਂ ਹੀ ਜਿਹੜੇ ਉਹਦੇ ਪੱਤੇ ਖੜੇ ਹੈ ਤਾਂ ਉਹ ਹਰਾ ਭਰਾ ਦਿਖਦਾ ਹੈ। ਤੇ ਜਦੋਂ ਬੂਟਾ ਕੁਮਲਾਊਗਾ ਤਾਂ ਉਦੋਂ ਸਮਝੋ ਵੀ ਉਹਨੂੰ ਪਾਣੀ ਦੀ ਲੋੜ ਹੈ। ਇੱਕ ਹੋਰ ਗੱਲ ਮੈਂ ਇੱਥੇ ਤੁਹਾਨੂੰ ਦੱਸਦਿਆਂ ਜਾਂਦਾ ਜਾਂਦਾ ਕਿ ਪਾਣੀ ਕਦੇ ਵੀ ਤੁਹਾਡੇ ਬੂਟੇ ਦੀਆਂ ਜੜ੍ਹਾਂ ਦੇ ਵਿੱਚ ਲੰਬਾ ਸਮਾਂ ਨਹੀਂ ਖੜਨਾ ਚਾਹੀਦਾ। ਜੇ ਮੈਂ ਕਹਿ ਦਿਆਂ ਵੀ ਇੱਕ ਘੰਟੇ ਡੇਢ ਤੋਂ ਵੱਧ ਪਾਣੀ ਨਹੀਂ ਖੜਨਾ ਚਾਹੀਦਾ ਤੁਹਾਡੇ ਬੂਟੇ ਨੂੰ ਪਾਣੀ ਪਾਉਣ ਤੋਂ ਬਾਅਦ, ਤਾਂ ਤੁਹਾਡਾ ਬੂਟਾ, ਇਹ ਕੋਈ ਝੂਠ ਨਹੀਂ ਹੋਊਗਾ, ਉਹ ਕਦੇ ਵੀ ਨਹੀਂ ਮਰੂਗਾ। ਜਦੋਂ ਆਪਾਂ ਲਗਾਤਾਰ ਬੂਟੇ ਨੂੰ ਓਵਰ ਵਾਟਰਿੰਗ ਕਰ ਰਹੇ ਹਾਂ, ਵਾਰ-ਵਾਰ ਪਾਣੀ ਦੇ ਰਹੇ ਹਾਂ, ਤਾਂ ਕਈ ਵਾਰ ਤਾਂ ਆਪਣਾ ਦੋ ਦੋ ਦਿਨ ਗਮਲਿਆਂ ਦੇ ਵਿੱਚ ਵੀ ਪਾਣੀ ਖੜਾ ਰਹਿੰਦਾ ਹੈ, ਤਾਂ ਪਾਣੀ ਦਾ ਖੜਾ ਵੈਸੇ ਹੀ ਦੂਸ਼ਿਤ ਹੋ ਜਾਂਦਾ ਹੈ। ਤੇ ਤੁਸੀਂ ਆਪੇ ਆਪਣੇ ਆਪ ਅੰਦਾਜ਼ਾ ਲਾ ਸਕਦੇ ਹੋ ਵੀ ਉਹ ਕਿੰਨਾ ਕੁ ਘਾਤਕ ਹੋਵੇਗਾ ਉਸ ਬੂਟੇ ਦੇ ਲਈ ਜਿਹਦੀਆਂ ਜੜ੍ਹਾਂ ਦੇ ਵਿੱਚੋਂ ਪਾਣੀ ਖੜਾ ਹੈ। ਸੋ ਇਸ ਕਰਕੇ ਮੈਂ ਬੇਨਤੀ ਤਾਂ ਕਰਦਾ ਵਾਰ-ਵਾਰ ਕਿ ਜਿੱਥੇ ਤੁਸੀਂ ਬੂਟਾ ਲਾਇਆ ਹੈ, ਮੰਨ ਲਓ ਆਹ ਬੂਟਾ ਲੱਗਿਆ, ਮੈਂ ਤੁਹਾਨੂੰ ਥੋੜਾ ਜਿਹਾ ਪ੍ਰੈਕਟੀਕਲ ਕਰਕੇ ਦਿਖਾ ਦਿੰਨਾ।
ਇਹ ਗਮਲਾ ਪਿਆ ਹੈ, ਇਹਦੇ ਉੱਪਰ ਆਪਾਂ ਮੰਨ ਲਓ ਆਹ ਬੂਟਾ ਲਾਤਾ। ਹੁਣ ਆਪਾਂ ਇਹਦੇ ਦੁਆਲੇ ਦੁਆਲੇ ਮਿੱਟੀ ਲਾਉਣੀ ਹੈ ਹਰੇਕ ਪੌਦੇ ਨੂੰ, ਐਦਾਂ ਆਹ ਚੀਜ਼ ਬਣ ਜੂਗੀ। ਜਿਹੜਾ ਇਹਦਾ ਪਾਣੀ ਇੱਥੇ ਨਹੀਂ ਚੱਲੂਗਾ, ਇਹਦਾ ਪਾਣੀ ਜਿੱਥੇ ਮੇਰਾ ਹੱਥ ਹੈ ਬਾਹਰਲਾ, ਇਸ ਸਾਈਡ ਤੇ ਚੱਲੂਗਾ, ਯਾਨੀ ਕਿ ਇਹਦੇ ਨਾਲੋਂ ਕੋਈ ਛੇ ਸੱਤ ਇੰਚ ਜਾਂ ਇੱਕ ਫੁੱਟ ਹਟ ਕੇ ਚੱਲੂਗਾ। ਸੋ ਖੱਡਾ ਵੀ ਜ਼ਿਆਦਾ ਆਪਾਂ ਤਿੰਨ ਬਾਈ ਤਿੰਨ ਦਾ ਤਾਂ ਹੀ ਮਰਵਾਉਂਦੇ ਆ ਕਿ ਜਿਹੜਾ ਖੱਡਾ ਹੈ ਉਹ ਜਦੋਂ ਪਾਣੀ ਲਾਈਏ ਪਾਣੀ ਵੀ ਵੱਧ ਲੱਗੇ ਤੇ ਉਹ ਨਾਲ ਦੀ ਨਾਲ ਸੋਖ ਵੀ ਜਾਵੇ, ਕਿਉਂਕਿ ਜੇ ਖੱਡਾ ਵੱਧ ਹੋਊਗਾ ਤਾਂ ਉਹ ਸੋਖ ਸਕਦਾ ਹੈ, ਅਦਰਵਾਈਜ਼ ਉਹ ਤੁਹਾਡਾ ਬੂਟਾ ਉੱਥੇ ਪਾਣੀ ਖੜੂਗਾ ਹੀ ਖੜੂਗਾ। ਸੋ ਪਾਣੀ ਜਿਹੜੇ ਚੱਲਦੇ ਹੀ ਸੋਹਣੇ ਲੱਗਦੇ ਆ, ਇਹ ਕਹਾਵਤਾਂ ਐਵੇਂ ਨਹੀਂ ਬਣੀਆਂ ਕਿ ਪਾਣੀ ਦਾ ਚੱਲਣਾ ਔਰ ਪਾਣੀ ਦਾ ਖੜਨਾ, ਜਦੋਂ ਪਾਣੀ ਖੜ ਗਿਆ ਨੁਕਸਾਨ ਹੀ ਕਰੂਗਾ ਔਰ ਕਰਦਾ ਆਇਆ। ਸੋ ਇਸ ਕਰਕੇ ਆਪਣੇ ਬੂਟਿਆਂ ਦੇ ਨਾਲ ਮੁੱਢ ਦੇ ਨਾਲ ਮਿੱਟੀ ਲਾ ਕੇ ਰੱਖੋ ਫੁੱਟ ਬਾਈ ਫੁੱਟ ਸਾਰੇ ਪਾਸੇ, ਤੇ ਉਹਦੀ ਸਾਈਡ ਤੇ ਪਾਣੀ ਚਲਾਇਆ ਕਰੋ, ਨਾ ਕਿ ਉਹਦੇ ਤਣੇ ਦੇ ਵਿੱਚ। ਫਿਰ ਦੇਖੋ ਬੂਟੇ ਦੀ ਗਰੋਥ ਕਿੱਦਾਂ ਹੁੰਦੀ ਹੈ, ਤੇ ਜਦੋਂ ਬੂਟਾ ਪਾਣੀ ਮੰਗੇ ਉਦੋਂ ਪਾਣੀ ਲਗਾਇਆ ਕਰੋ। ਸੋ ਜਾਣਕਾਰੀ ਚੰਗੀ ਲੱਗੀ ਅੱਗੇ ਸ਼ੇਅਰ ਕਰਿਓ, ਪੇਜ ਨੂੰ ਫੋਲੋ ਕਰਿਓ, ਇੰਸਟਾ ਤੇ Dev dot nursery dot ਸਤਵੰਜਾ ਸਤਵੰਜਾ ਤੇ ਆਪਣੀ ਉੱਥੇ ਵੀ ਜਿਹੜਾ ਪੇਜ ਬਣਿਆ ਹੋਇਆ ਹੈ, YouTube ਤੇ ਵੀ ਬਣਿਆ ਹੋਇਆ ਹੈ, ਦੇਵ ਲਾਈਵ ਰੇਡੀਓ ਵੀ ਪੇਜ ਚੱਲ ਰਿਹਾ ਆਲਰੇਡੀ ਆਪਣਾ ਪੂਰੇ ਸੋਸ਼ਲ ਮੀਡੀਆ ਤੇ, ਤੇ Dev Nursery Jalalabad page ਵੀ ਚੱਲ ਰਿਹਾ ਹੈ। ਤੁਸੀਂ ਸਾਰਿਆਂ ਨੂੰ ਫੋਲੋ ਕਰਨਾ ਹੈ। ਬਹੁਤ ਬਹੁਤ ਮਿਹਰਬਾਨੀ, ਮਿਲਦੇ ਹਾਂ ਨਵੀਂ ਅਪਡੇਟ ਦੇ ਨਾਲ। ਧੰਨਵਾਦ, ਮਿਹਰਬਾਨੀ, ਸ਼ੁਕਰੀਆ।